ਗੁਰੂ ਨਾਨਕ ਦੇਵ ਸਾਹਿਬ ਦੀ ਬਹੁਤ ਬੜੀ ਅਪਾਰ ਕਿਰਪਾ ਹੋਈ ਹੈ, ਤੋ ਬਹੁਤ ਹੀ ਮੈਂ ਆਪਣੇ ਆਪ ਨੂੰ ਭਾਗੀਸ਼ਾਲਾ ਸਮਝਦਾ, ਬਹੁਤ ਹੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਸ੍ਰੀ ਕਰਤਾਰਪੁਰ ਸਾਹਿਬ ਦੀ ਉਹ ਪਾਵਨ ਧਰਤੀ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਆਪਣੇ ਮੁਬਾਰਕ ਚਰਨ ਪਏ, ਜਿੱਥੇ ਉਹਨੇ ਕਰ ਕਮਲਾਂ ਦੇ ਨਾਲ ਔਰ ਹਲ ਵਾਹਿਆ, ਉਸ ਮਿੱਟੀ ਦੇ ਵਿੱਚ ਉਹਨਾਂ ਨੇ ਕਿਰਤ ਕਰਨ ਦਾ ਜਿਹੜਾ ਸੰਦੇਸ਼ ਸੀ ਸਾਰੇ ਸੰਸਾਰ ਨੂੰ ਦਿੱਤਾ, ਤੇ ਮੈਂ ਉਸ ਪਾਵਨ ਧਰਤੀ ਦੀ ਮਿੱਟੀ ਆਪਣੇ ਮਸਤਕ ਲਾ ਕੇ ਆਪਣੇ ਆਪ ਨੂੰ ਬਹੁਤ ਹੀ ਭਾਗਾਸ਼ਾਲੀ ਸਮਝਦਾ ਔਰ ਆਪਣੇ ਆਪ ਨੂੰ ਬਹੁਤ ਹੀ ਵਡਭਾਗਾ ਸਮਝਿਆ।
ਤੇ ਸੰਗਤਾਂ ਨੂੰ ਵੀ ਮਿਲੇ, ਸੰਗਤਾਂ 'ਚ ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲਿਆ?
ਮੈਂ ਸਮਝਦਾ ਕਿ ਸੰਗਤਾਂ ਦੇ ਬਹੁਤ ਵੱਡੀ ਖੁਸ਼ੀ ਸੀ, ਜਿਹਦੇ ਵੀ ਚਿਹਰੇ ਵੱਲ ਦੇਖਦੇ ਸੀ ਸਾਰੀਆਂ ਸੰਗਤਾਂ ਦੀ ਖੁਸ਼ੀ ਸੀ, ਭਾਵੇਂ ਉਹ ਸਿੱਖ ਸਨ, ਭਾਵੇਂ ਮੁਸਲਮਾਨ ਸਨ, ਭਾਵੇਂ ਹਿੰਦੂ ਸਨ, ਕੋਈ ਵੀ ਸਨ, ਸਾਰਿਆਂ ਦੇ ਚਿਹਰਿਆਂ ਦੇ ਉੱਤੇ ਬਹੁਤ ਹੀ ਮੈਂ ਸਮਝਦਾ ਇੰਨੀ ਖੁਸ਼ੀ ਸੀ ਕਿ ਉਹ ਸਮਾਏ ਨਹੀਂ ਜਾਂਦੇ ਸੀ ਕਿ ਇਹ ਬਹੁਤ ਵੱਡਾ ਜਿਹੜਾ ਕਾਜ ਸੀ, ਬਹੁਤ ਵੱਡਾ ਇਤਿਹਾਸਕ ਪਲ ਸੀ ਉਹ, ਜਦੋਂ ਅਸੀਂ ਉੱਥੇ ਗਏ ਔਰ ਉਸ ਜਿਹੜੇ ਪਲ ਨੂੰ ਸਾਰਿਆਂ ਨੇ ਉਸ ਪਲ ਨੇ ਗੁਜ਼ਾਰਿਆ, ਤੇ ਮੈਂ ਸਮਝਦਾ ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਹੀ ਖੁਸ਼ੀ ਅਸੀਂ ਉਹਨਾਂ ਦੇ ਚਿਹਰਿਆਂ ਤੋਂ ਲਟ ਪਟਕ ਰਹੀ ਸੀ।
ਪ੍ਰਧਾਨ ਜੀ, ਇੱਕ ਜਿਹੜਾ ਤਸਵੀਰ ਵਾਇਰਲ ਹੋਈ ਆ, ਬੜਾ ਵਿਵਾਦ ਜੁੜਿਆ, ਉਹ sidhu ਸਾਹਿਬ ਦਾ ਵੀ ਜੁੜ ਗਿਆ, ਤੁਹਾਡੀ ਵੀ ਤਸਵੀਰ ਆ ਗਈ, ਕੀ ਕਹਿਣਾ ਚਾਹੋਗੇ ਤੁਸੀਂ ਗੋਪਾਲ ਸਿੰਘ ਚਾਵਲਾ?
ਗੋਪਾਲ ਸਿੰਘ
ਦੇਖੋ, ਗੱਲ ਅਸੀਂ ਪਾਕਿਸਤਾਨ ਸਰਕਾਰ ਨੇ ਸਾਨੂੰ ਸੱਦਾ ਦਿੱਤਾ ਸੀ ਔਰ ਅਸੀਂ ਇਮਰਾਨ ਖਾਨ ਦੇ ਸੱਦੇ ਤੇ ਉੱਥੇ ਗਏ ਸੀ ਔਰ ਜਿੱਥੇ ਉਹਨਾਂ ਨੂੰ ਸਾਨੂੰ ਬਿਠਾਇਆ, ਸੀਟ ਅਲਾਟ ਕੀਤੀ, ਉੱਥੇ ਜਾ ਕੇ ਬੈਠ ਗਏ। ਹੁਣ ਮੈਨੂੰ ਨਹੀਂ ਪਤਾ ਮੇਰੇ ਨਾਲ ਕੌਣ ਬੈਠਾ, ਮੈਂ ਕਿਸੇ ਨੂੰ ਜਾਣਦਾ ਨਹੀਂ ਉੱਥੋਂ ਦੇ, ਨਾ ਕਿਸੇ ਨੂੰ ਪਛਾਣਦਾ ਕੌਣ ਸੀ ਕੌਣ ਨਹੀਂ, ਕਿਉਂਕਿ ਸਾਡੀ ਜੋ ਸਾਡੀ ਇੱਕੋ ਹੀ ਇੱਛਾ ਸੀ ਕਿ ਅਸੀਂ ਉਸ ਸਮਾਗਮ ਦੇ ਵਿੱਚ ਜਿਹੜਾ ਸੀ ਸ਼ਾਮਲ ਹੋਣ ਵਾਸਤੇ ਗਏ ਸੀ।
ਪਰ ਬਤੌਰ ਐਸਜੀਪੀਸੀ ਪ੍ਰੈਜ਼ੀਡੈਂਟ ਤੁਸੀਂ ਜਾਣਦੇ ਹੋਵੋਗੇ ਕਿ ਉਹ ਪੂਰਵ ਐਸਜੀ ਉੱਥੋਂ ਦੇ ਪਾਕਿਸਤਾਨ ਕਮੇਟੀ ਦੇ ਪ੍ਰਧਾਨ ਨੇ, ਇੱਕ ਰਿਨਾਊਂਡ ਫੇਸ ਨੇ।
ਨਹੀਂ,
ਪਰ ਉਹਨਾਂ ਨਾਲ
ਕਹਿ ਦਿੱਤਾ ਵੀ ਮੈਂ ਨਹੀਂ ਜਾਣਦਾ।
ਮੈਂ ਬਿਲਕੁਲ ਨਹੀਂ, ਦੇਖੋ ਮੈਂ ਨਹੀਂ ਜਾਣਦਾ, ਮੈਂ ਨਾ ਉਹਨੂੰ ਕਿਤੇ ਮਿਲਿਆ, ਨਾ ਉਹਦਾ ਚਿਹਰਾ ਪਹਿਲਾਂ ਦੇਖਿਆ ਕਿਤੇ, ਮੈਨੂੰ ਨਹੀਂ
ਤੁਹਾਡੀ ਗੱਲਬਾਤ ਹੋਈ?
ਪ੍ਰਧਾਨ ਤੇ ਸਾਬਕਾ ਪ੍ਰਧਾਨ ਨੂੰ ਜਾਣਦੇ ਆਪਾਂ, ਪ੍ਰਧਾਨ ਤੇ ਸਾਬਕਾ
ਪਤਾ ਸੀ ਕੋਈ ਨਾ ਜਾਣ ਪਛਾਣ ਸੀ ਔਰ ਮੈਂ ਨਹੀਂ ਜਾਣਦਾ ਸੀ। ਸਿਰਫ ਤਾਰਾ ਸਿੰਘ ਜਿਹੜੇ ਪ੍ਰਧਾਨ ਸੀ ਉਹ ਮੈਨੂੰ ਜ਼ਰੂਰ ਮਿਲੇ ਸੀ ਤੇ ਉਹਨਾਂ ਨਾਲ ਮੀਟਿੰਗਾਂ ਵੀ ਹੋਈਆਂ ਤੇ ਸਾਡੀਆਂ।
ਮੀਟਿੰਗਾਂ ਹੋਈਆਂ
ਪ੍ਰਧਾਨ ਜੀ, ਤੁਸੀਂ ਉੱਥੇ ਗਏ, ਤੁਹਾਡੇ ਸਿੱਖ ਅਧਿਕਾਰੀ ਉੱਥੇ ਜਿਹੜੇ ਪਾਕਿਸਤਾਨ ਸਰਕਾਰ ਦੇ ਜਿਹੜੇ ਅਧਿਕਾਰੀ ਸੀ, ਸਿੱਖਾਂ ਦੇ ਮਸਲਿਆਂ ਦੀ ਕੋਈ ਗੱਲ ਹੋਈ ਹੈ?
ਪ੍ਰਧਾਨ ਜੀ, ਜਿਹੜਾ ਤੁਸੀਂ
ਮੁੱਖ ਤੌਰ ਤੇ ਕੈਲੰਡਰ ਦਾ ਵੀ ਹਾਲੇ ਤੱਕ ਵਿਵਾਦ ਚੱਲ ਰਿਹਾ ਔਰ ਉਹਦੇ ਵਿੱਚ ਕਾਫੀ ਕਈ ਵਾਰ ਦਿੱਕਤ ਪੇਸ਼ ਆਉਂਦੀ ਹੈ।
ਦੇਖੋ, ਅਸੀਂ ਕਾਫੀ ਉੱਥੋਂ ਦੇ ਜਿਹੜੇ ਪ੍ਰਧਾਨ ਦੇ ਨਾਲ ਵੀ ਸਾਡੀ ਮੀਟਿੰਗ ਹੋਈ ਹੈ। ਕੱਲ੍ਹ ਅਸੀਂ ਜਿਹੜਾ ਔਕਾਫ ਔਕਾਫ ਬੋਰਡ ਜਿਹੜਾ ਨਾ ਬਣਿਆ ਹੋਇਆ ਉਹ ਲਾਹੌਰ ਦੇ ਵਿੱਚ, ਉੱਥੇ ਅਸੀਂ ਮੀਟਿੰਗ ਕੀਤੀ, ਜਿਸ ਮੀਟਿੰਗ ਦੇ ਵਿੱਚ ਸਰਦਾਰ ਤਾਰਾ ਸਿੰਘ ਜੋ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਸਰਦਾਰ ਬਿਸ਼ਨ ਸਿੰਘ ਜੀ ਜੋ ਸਾਬਕਾ ਪ੍ਰਧਾਨ, ਔਰ ਔਕਾਫ ਬੋਰਡ ਦੇ ਜਿਹੜੇ ਸੈਕਟਰੀ ਸਨ ਤਾਰਕ ਵਜੀਦ ਖਾਨ, ਔਰ ਉਹ ਵੀ ਉੱਥੇ ਸ਼ਾਮਲ ਸੀ।
ਲਾਹੌਰ ਦੇ
ਉਹਨਾਂ ਦੇ ਦਫ਼ਤਰ ਵਿੱਚ ਸਾਰੀ ਸਾਡੀ ਬੜੀ ਡਿਟੇਲ ਦੇ ਨਾਲ ਮੀਟਿੰਗ ਜਿਹੜੀ ਹੋਈ ਹੈ, ਉੱਥੋਂ ਦੇ ਗੁਰਦੁਆਰਿਆਂ ਬਾਰੇ ਵੀ ਡਿਟੇਲ 'ਚ ਗੱਲ ਕੀਤੀ ਗਈ ਹੈ ਔਰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਨੂੰ ਮਨਾਉਣ ਸੰਬੰਧੀ ਵੀ ਸਾਰੇ ਵਿਸਤਾਰ ਦੇ ਵਿੱਚ ਸਾਰੀਆਂ ਉੱਥੇ ਗੱਲਾਂ ਕੀਤੀਆਂ ਨੇ ਕਿ ਕਿਸ ਤਰ੍ਹਾਂ ਮਨਾਇਆ ਜਾਵੇ, ਕਿਉਂਕਿ ਤਿੰਨ ਮਹੀਨੇ ਸਾਰਿਆਂ ਨੇ ਇਹ ਫੈਸਲਾ ਕੀਤਾ ਲਗਾਤਾਰ ਤਿੰਨ ਮਹੀਨੇ ਅਗਲੇ ਸਾਲ ਜਦੋਂ ਪ੍ਰਗਟ ਗੁਰਪੁਰਬ ਹੋਵੇਗਾ ਔਰ ਉੱਥੇ ਲਗਾਤਾਰ ਤਿੰਨ ਮਹੀਨੇ ਸਾਰੇ ਪ੍ਰੋਗਰਾਮ ਜਿਹੜੇ ਨੇ ਉਹ ਚੱਲਣਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰਾ ਉੱਥੇ ਜਿੰਨੇ ਵੀ ਉਹ ਸੇਵਾ ਲਾਉਣਗੇ, ਉਹ ਟੈਂਟ ਟੈਂਟ ਸਿਟੀ ਬਣਾਈ ਜਾਊ ਔਰ ਉੱਥੇ ਰਾਗੀ ਸਿੰਘ ਭੇਜੇ ਜਾਣਗੇ, ਢਾਡੀ ਸਿੰਘ ਭੇਜੇ ਜਾਣਗੇ, ਕਥਾ ਵਾਲੇ, ਕੀਰਤਨੀ, ਜਿਹਨੇ ਵੀ ਉਹਨਾਂ ਦੀ ਡਿਮਾਂਡ ਹੋਏਗੀ ਉਹ ਸਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਸਾਰਿਆਂ ਦਾ ਇੰਤਜ਼ਾਮ ਕੀਤਾ ਜਾਵੇਗਾ।
ਪ੍ਰਧਾਨ ਜੀ, ਕੋਈ ਸਰਾਂ ਬਣਾਉ।